ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂਗੀ ਸਲਵਾਰ ਦੇ ਆਸਣ ਆਪਾਂ ਕਿਸ ਤਰ੍ਹਾਂ ਅਟੈਚ ਕਰਨੇ ਨੇ underground ਆਪਾਂ ਨੇ, ਠੀਕ ਹੈ ਜੀ। ਦੋ ਸਲਾਈਆਂ ਲੱਗਣਗੀਆਂ, ਇੰਟਰਲੌਕ ਕਰਾਉਣ ਦੀ ਵੀ ਲੋੜ ਨਹੀਂ ਪਊਗੀ। underground ਆਪਾਂ ਨੇ ਸਿਲਾਈ ਲਗਾਉਣੀ ਆ। ਅੰਦਰਲੀ ਸਾਈਡ ਇਹਦਾ ਸਿੱਧਾ ਪਾਸਾ ਹੋਣਾ ਚਾਹੀਦਾ ਕੱਪੜੇ ਦਾ, ਠੀਕ ਹੈ ਜੀ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ। ਦੋ ਤਰੀਕੇ ਦੱਸੂਗੀ, ਠੀਕ ਹੈ ਜੀ, underground ਸਲਾਈ ਲਗਾਉਣ ਦੇ। ਇੱਕ ਤਾਂ ਆਪਾਂ ਇਸ ਤਰ੍ਹਾਂ ਲਗਾ ਸਕਦੇ ਹਾਂ, ਦੇਖ ਸਕਦੇ ਹੋ ਤੁਸੀਂ, ਕੱਪੜੇ ਨੂੰ ਵੱਡਾ ਛੋਟਾ ਰੱਖ ਕੇ ਇਸ ਤਰ੍ਹਾਂ, ਠੀਕ ਹੈ ਜੀ। ਵੱਡਾ ਛੋਟਾ ਰੱਖ ਕੇ ਆਪਾਂ ਨੇ ਇੱਥੇ ਸਿਲਾਈ ਲਗਾਉਣੀ ਸ਼ੁਰੂ ਕਰ ਦੇਣੀ ਆ। ਇਸ ਤਰ੍ਹਾਂ ਸਿਲਾਈ ਲਗਾ ਕੇ ਆਪਾਂ ਨੇ ਪਹਿਲਾਂ ਕੰਪਲੀਟ ਕਰ ਲੈਣਾ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਹੁਣ ਆਪਾਂ ਨੇ ਇਹਨੂੰ ਇਸ ਤਰ੍ਹਾਂ ਕੱਪੜੇ ਨੂੰ ਖੋਲ ਲੈਣਾ, ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਵੱਡਾ ਛੋਟਾ ਹੋ ਜਾਣਾ ਇਹਨੇ ਇਸ ਤਰ੍ਹਾਂ। ਹੁਣ ਆਪਾਂ ਨੇ ਇਹਨੂੰ ਜਿਹੜੀ ਆਪਾਂ ਨੇ ਸਾਈਡ ਵੱਡੀ ਰੱਖੀ ਸੀ ਨਾ, ਉਹਨੂੰ ਇਸ ਤਰ੍ਹਾਂ ਆਪਾਂ ਅੰਦਰਲੀ ਸਾਈਡ ਨੂੰ ਫੋਲਡ ਕਰ ਦੇਣਾ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਨੇ ਫੋਲਡ ਕਰਕੇ ਨਾ ਸਿਲਾਈ ਲਗਾ ਦੇਣੀ ਆ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਸਿਲਾਈ ਆਪਾਂ ਨੇ ਲਗਾ ਕੇ ਕੰਪਲੀਟ ਕਰ ਦਿੱਤੀ ਆ। underground ਸਲਾਈ ਲਗਾਈ ਆ ਆਪਾਂ ਨੇ। ਇਸੇ ਤਰ੍ਹਾਂ ਹੀ ਜਿਹੜੇ ਮਿਆਨੀ ਵਾਲੇ ਪਜਾਮੇ ਹੁੰਦੇ ਨੇ ਨਾ, ਉਹਨਾਂ ਉੱਪਰ ਵੀ ਇਸੇ ਤਰ੍ਹਾਂ ਹੀ ਸਿਲਾਈ ਲੱਗ ਜਾਂਦੀ ਹੈਗੀ, ਦੇਖ ਸਕਦੇ ਹੋ ਤੁਸੀਂ, ਵੱਡਾ ਛੋਟਾ ਰੱਖ ਕੇ। ਹੁਣ ਆਪਾਂ ਤੁਹਾਨੂੰ ਦੂਸਰੀ ਤਰ੍ਹਾਂ ਸਿਲਾਈ ਲਗਾਉਣੀ ਦੱਸਾਂਗੇ। ਜਿਹੜਾ ਤੁਹਾਨੂੰ ਇਹਨਾਂ ਚੋਂ ਤਰੀਕਾ ਵਧੀਆ ਲੱਗੂ ਨਾ, ਤੁਸੀਂ ਉਹ ਅਪਣਾ ਸਕਦੇ ਹੋ। ਇਸ ਤਰ੍ਹਾਂ ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਲੈਣਾ, ਇਸ ਤਰ੍ਹਾਂ ਐਵੇਂ ਸਿਲਾਈ ਲਗਾ ਦਾਂਗੇ, ਠੀਕ ਹੈ ਜੀ। ਇੱਕ ਵਾਰ ਫੋਲਡ ਕਰਕੇ ਇੱਕ ਵਾਰ ਫਿਰ ਫੋਲਡ ਕਰ ਲੈਣਾ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਵੀ underground ਸਲਾਈ ਲੱਗ ਜਾਂਦੀ ਆ। ਇਹਨੂੰ ਵੀ ਹੁਣ ਆਪਾਂ ਉਸੇ ਤਰ੍ਹਾਂ ਹੀ ਖੋਲ ਲਾਂਗੇ ਕੱਪੜੇ ਨੂੰ, ਦੇਖ ਸਕਦੇ ਹੋ ਤੁਸੀਂ। ਇਹਦੇ ਉੱਪਰ ਵੀ ਆਪਾਂ ਨੇ ਇਸੇ ਤਰ੍ਹਾਂ ਹੀ ਸਿਲਾਈ ਲਗਾ ਦੇਣੀ ਹੈ, ਜਿਵੇਂ ਉਧਰਲੀ ਸਾਈਡ ਆਪਾਂ ਨੇ ਦਾਬ ਦੀ ਸਿਲਾਈ ਲਗਾਈ ਸੀ। ਕੱਪੜੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਅੰਦਰਲੀ ਸਾਈਡ ਤੋਂ ਸੈੱਟ ਕਰ ਲੈਣਾ ਵੀ ਕੱਪੜਾ ਵਿੱਚ ਇਕੱਠਾ ਨਾ ਹੋਵੇ, ਠੀਕ ਹੈ ਜੀ। ਇਸ ਤਰ੍ਹਾਂ ਫਿਰ ਆਪਾਂ ਨੇ ਸਿਲਾਈ ਲਗਾ ਦੇਣੀ ਆ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਸਿਲਾਈ ਲਗਾ ਕੇ ਆਪਾਂ ਨੇ ਕੰਪਲੀਟ ਕਰ ਦਿੱਤੀ ਆ। ਠੀਕ ਹੈ ਜੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੋ ਤਰੀਕੇ ਦੱਸਿਆ ਜਿਹੜੇ, ਤੁਹਾਨੂੰ ਦੋਨੇ ਤਰੀਕਿਆਂ ਦੇ ਵਿੱਚੋਂ ਕੋਈ ਵੀ ਤਰੀਕਾ ਵਧੀਆ ਲੱਗੂ, ਤੁਸੀਂ ਉਹ ਅਪਣਾ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਬਾਏ ਬਾਏ।